ਪੰਜਾਬ ਦੇ ਇਸ ਢਾਬੇ ਵਿੱਚ ਰੋਟੀ ਖਵਾਉਣ ਦੀ ਬਜਾਏ ਚੱਲ ਰਿਹਾ ਸੀ ਆਹ ਧੰਦਾ। ਸੋਸ਼ਲ ਮੀਡੀਆ ਤੇ ਹੁਣ ਵੀਡੀਓ ਨੇ ਪਾ ਰੱਖਿਆ ਏ ਗਾ। ਤੁਸੀਂ ਵੀ ਦੇਖੋ ਮੌਕੇ ਦੀ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ। ਇਹ ਵੀਡੀਓ ਬਠਿੰਡਾ ਦੇ ਰਾਮਾ ਮੰਡੀ ਦੀ ਹੈ, ਜਿੱਥੇ ਅੱਧੀ ਰਾਤ ਨੂੰ ਇੱਕ ਮੁੰਡੇ ਵੱਲੋਂ ਇਹ ਵੀਡੀਓ ਬਣਾਈ ਜਾਂਦੀ ਹੈ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਚੁੱਕੀ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਵੀ ਹੋ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਇੱਥੇ ਢਾਬੇ ਦੀ ਆੜ ਦੇ ਵਿੱਚ ਗੈਸ ਸਿਲੰਡਰ ਚੋਰੀ ਕੀਤੇ ਜਾਂਦੇ ਨੇ ਤੇ ਨਾਲ ਹੀ ਟੈਂਕਰਾਂ ਦੇ ਵਿੱਚੋਂ ਤੇਲ ਵੀ ਕੱਢ ਲਿਆ ਜਾਂਦਾ ਹੈ। ਇਸ ਢਾਬੇ ਦੇ ਵਿੱਚ ਕੋਈ ਰੋਟੀ ਨਹੀਂ ਬਣਦੀ, ਸ- ਸੋ ਇਹ ਢਾਬਾ ਚੋਰੀ ਕਰਨ ਦੇ ਲਈ, ਲੁੱਟ ਖੋਹ ਕਰਨ ਦੇ ਲਈ ਖੋਲ੍ਹਿਆ ਗਿਆ।
ਅਕਾਲ ਜੀ, ਮੈਂ ਸਬ ਇੰਸਪੈਕਟਰ ਬੇਅੰਤ ਸਿੰਘ, ਮੁੱਖ ਅਫਸਰ ਥਾਣਾ ਰਾਮਾ। ਅੱਜ ਮੇਰੇ ਧਿਆਨ ਵਿੱਚ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਚੱਲ ਰਹੀ ਵੀਡੀਓ, ਜਿਸ ਵਿੱਚ ਰਿਫਾਈਨਰੀ ਤੋਂ ਜਾਣ ਵਾਲੇ ਵਹੀਕਲਸ ਵਿੱਚੋਂ ਗੈਸ, ਤੇਲ ਅਤੇ ਅ, ਚਾਰਕੋਲ ਵਗੈਰਾ ਚੋਰੀ ਹੋਣ ਬਾਬਤ ਜ਼ਿਕਰ ਕੀਤਾ ਗਿਆ ਹੈ, ਜਿਸ ਦੀ ਪੜਤਾਲ ਕੀਤੀ ਜਾ ਰਹੀ ਹੈ। ਦੌਰਾਨੇ ਪੜਤਾਲ ਜੇਕਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਉਸ ਤੇ ਜ਼ਰੂਰ ਹੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Thank you ਜੀ।